ਅਮਰਿੰਦਰ ਸਿੰਘ ਇਹ ਸਗੇ ਮਾਮੀ ਜੀ ਸੀਗੇ ਮੇਰੇ ਇਹ ਮੈਨੂੰ ਤਾਂ ਸਵੇਰੇ ਫੋਨ ਆਇਆ ਜਿਹੜੇ ਸਾਡੇ ਨਾਲ ਰਹਿੰਦੇ ਨੇ ਨਾ ਲੇਡੀਜ਼ ਜਸੀ ਤਾਂ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਵੀਰੇ ਐਂ ਕਰਕੇ ਇਹਨਾਂ ਦੇ ਹੱਥ ਬੰਨੇ ਹੋਏ ਨੇ ਕਿ ਛੇਤੀ ਤੋਂ ਛੇਤੀ ਆ ਜਾਓ ਫੇ ਮੈਂ ਤੇ ਮੇਰੀ ਮਿਸ ਜ ਤੁਰੰਤ ਅਸੀਂ ਆਉਣ ਦੀ ਇੱਥੇ ਕੀਤੀ ਬਾਅਦ ਚ ਆ ਕੇ ਇੱਥੇ ਦੇਖਿਆ ਕਿ ਉਹਨਾਂ ਦੀ ਤਾਂ ਡੈਥ ਹੋਈ ਹੋਈ ਆ ਕਿਰ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ ਫਿਰ ਮੌਕੇ ਤੇ ਐਸਐਸਪੀ ਮੈਡਮ ਸਾਰੇ ਜਣੇ ਆਪਣੇ ਪ੍ਰਸ਼ਾਸਨ ਆਇਆ ਤੇ ਹੁਣ ਫੋਰੈਂਸਿਕ ਟੀਮ ਵੀ ਆਈ ਹੋਈ ਆ ਉਹ ਬਾਕੀ ਆਪਣੀ ਤਫਤੀਸ਼ ਕਰ ਰਹੇ ਨੇ ਜਗਪਾਲ ਕੌਰ ਸੀਗਾ ਇਹ ਹਾਂਜੀ ਹਾਂਜੀ ਘਰ ਵਿੱਚ ਇਕੱਲੇ ਰਹਿੰਦੇ ਸੀਗੇ ਇਹ ਬਾਕੀ ਪਰਿਵਾਰ ਕੈਨੇਡਾ ਰਹਿੰਦਾ ਹੈ ਹਾਂਜੀ ਹਾਂਜੀ ਕੈਨੇਡਾ ਤੋਂ ਆਏ ਸੀਗੇ ਹੁਣੇ 2 ਮਹੀਨੇ ਹੋਏ ਨੇ ਆਇਆ ਨੂੰ ਸਰਕਾਰੀ ਚੌਂਕ ਤੋਂ ਰਿਟਾਇਰ ਹਾਂਜੀ ਹਾਂਜੀ ਟੀਚਰ ਸੀਗੇ ਇਹ ਇਹ ਜਿਹੜਾ ਆਪਣਾ ਜੀਟੀਵੀ ਦੇ ਕੋਲ ਸਕੂਲ ਨਹੀਂ ਜੇਠੀ ਉਹਦੇ ਵਿੱਚ ਲੱਗੇ ਹੋਏ ਸੀਗੇ ਸਪੋਰਟਸ ਦੇ ਟੀਚਰ ਸੀਗੇ ਕੁੜੀਆਂ ਦੇ ਕਿੰਨੀ ਉਮਰ ਸੀ ਸਰ ਇਹਨਾਂ ਦੀ 81 ਸਾਲ ਦੀ ਉਮਰ ਸੀ ਇਹਨਾਂ ਦੀ ਕਿੰਨੇ ਸਮੇਂ ਤੋਂ ਇਹ ਕੈਨੇਡਾ ਤੋਂ ਕਿੰਨੇ ਸਮੇਂ ਦੇ ਸੀ ਇਹ ਦੱਸੋ ਗਏ ਹੋਇਆਂ ਨੂੰ ਤਾਂ ਐਸਟੀਮੇਟ 25-30 ਸਾਲ ਹੋ ਗਏ ਨੇ ਇਹਨਾਂ ਨੂੰ ਗਏ ਹੋਇਆਂ ਨੂੰ ਵਿੱਚ ਆਉਂਦੇ ਨੇ ਰਹਿ ਕੇ ਜਾਂਦੇ ਨੇ ਫੇਰ ਆਉਂਦੇ ਨੇ ਫੇਰ ਰਹਿ ਕੇ ਜਾਂਦੇ ਨੇ ਐ ਰਹਿੰਦੇ ਸੀਗੇ ਯਾਨੀ ਕਿ ਉਰੇ ਕਿੰਨਾ ਹੀ ਤੁਹਾਡਾ ਮੇਰਾ ਨਾਮ ਗੁਰਮੀਤ ਹੈ ਜੀ ਨਹੀਂ ਲੈਤ ਹੋਈ ਉਹਨਾਂ ਦਾ ਕੀ ਨਾਮ ਉਹਨਾਂ ਦਾ ਜਗਪਾਲ ਕੋਰ ਹੈ ਕਿੰਨੇ ਕੁ ਸਾਹਮਣੇ ਨੇ 80 ਪਲੱਸ ਸੀਗੇ ਰਿਟਾਇਰ ਟੀਚਰ ਸੀਗੇ ਇਹ ਹੁਣ ਇਸ ਟਾਈਮ ਤੇ ਐ ਸਿਟੀਜਨ ਨੇ ਅਬ ਫੂਟ ਚ ਰਹਿੰਦੇ ਨੇ ਉਹਨਾਂ ਦੇ ਬੱਚੇ ਵੀ ਉੱਥੇ ਸੈੱਟ ਨੇ ਤੇ ਅਕਤੂਬਰ ਦੇ ਐਂਡ 'ਚ ਆਏ ਸੀਗੇ ਇਹ ਜੀ ਚਲੋ ਤੇ ਕੀ ਕਟਨਾ ਕੀ ਹੋਈ ਹੈ ਅਸੀਂ ਵੀਰ ਜੀ ਉਧਰ ਇਹਨਾਂ ਦੇ ਰਿਲੇਟਿਵਸ ਹਨ ਇਹਦੀ ਮੈਂ ਪੰਜ ਨੋ ਲੱਗਦੀਆਂ ਕੋਈ ਹੋਰ ਨਗਰ 'ਚ ਰਹਿੰਦੇ ਆ ਤੇ ਸਾਨੂੰ ਸਵੇਰੇ ਫੋਨ ਗਿਆ ਇਧਰੋਂ ਵੀ ਮੇਰੇ ਨੇ ਦੇਖਿਆ ਕਿ ਵੀ ਵਾਸ਼ਰੂਮ ਚੋਂ ਬੰਨ ਕੇ ਸਿੱਟੇ ਪੈ ਰਹੇ ਓਕੇ ਜਦੋਂ ਅਸੀਂ ਇੱਥੇ ਆਏ ਤੇ ਸਾਨੂੰ ਪਤਾ ਲੱਗਿਆ ਵੀ ਉਹ ਹੈ ਨਹੀਂ ਗਏ ਮੈਂ ਤੁਸੀਂ ਪੁਲਿਸ ਨੂੰ ਇਨਫੋਰਮ ਕਰੀ ਸਾਡੇ ਆਉਣ ਦੇ ਨੂੰ ਵੀ ਮੈਨੂੰ ਵੀ ਇਸ ਬਾਰੇ ਨੌਲੇਜ ਨਹੀਂ ਵੀ ਕਿਨੇ ਕੀਤਾ ਆਏ ਹੋਏ ਸੀ ਉਹ ਵੀ ਉਸ ਟਾਈਮ ਕਿੰਨੇ ਵਜੇ ਦੀ ਗੱਲ ਆ ਤੁਹਾਨੂੰ ਪਤਾ ਲੱਗਿਆ ਕਿੰਨੇ ਵਜੇ ਸਾਨੂੰ 10 10 ਵਜੇ ਦੀ ਪਤਾ ਲੱਗਿਆ ਜੀ ਮਾਰਨਿੰਗਸ ਘਰ ਚ ਕੋਈ ਹੋਰ ਮੈਂਬਰ ਵੀ ਰਹਿੰਦਾ ਸੀ ਇਹਨਾਂ ਦੇ ਨਹੀਂ ਨਹੀਂ ਇਕੱਲੇ ਰਹਿੰਦੇ ਸੀ ਇਹਨਾਂ ਦੇ ਥਰਾਈ ਦਾ ਰਹਿੰਦੇ ਸੀ ਉੱਪਰ ਹਾਂਜੀ 15 ਦਿਨ ਪਹਿਲਾਂ ਇਹਨਾਂ ਨੇ ਖਾਲੀ ਕਰਵਾਇਆ ਉਹਨਾਂ ਤੋਂ ਜੀ ਤੇ ਇਸ ਟਾਈਮ ਫਿਰ ਮੈਂ ਉਸ ਦਿਨ 5 ਦਿਨ ਪਹਿਲਾਂ ਉਹਨਾਂ ਕੋ ਆ ਕੇ ਵੀ ਗਿਆ ਸੀ ਮੈਂ ਇਹਨਾਂ ਨੂੰ ਕਿਹਾ ਵੀ ਉਧਰ ਚੱਲੋ ਇਕੱਲੇ ਹੋ ਤੁਸੀਂ ਕਹਿੰਦੇ ਮੈਂ ਘਰ ਨਹੀਂ ਸੁਨਣਾ ਚਾ ਉਹ ਵੀ ਕਿਰਾਏ ਦਾ ਰਾਜਣ ਫਿਰ ਮੈਂ ਆਉਂ ਕੋਈ ਗੱਲ ਨਹੀਂ ਉਧਰ ਜੀ ਤੇ ਉਹਨਾਂ ਨੇ ਵਾਪਸ ਕੈਨੇਡਾ ਜਾਣਾ ਸੀ ਦੋ ਹਾਂਜੀ ਹਾਂਜੀ ਉਹ ਇਹਨਾਂ ਨੇ ਮਾਰਚ ਅਪ੍ਰੈਲ ਜਿਹਨਾਂ ਦੀ ਵਾਪਸੀ ਸੀਗੀ ਕਿੰਨੇ ਬੱਚੇ ਨੇ ਇਹਨਾਂ ਦੇ ਦੋ ਬੱਚੇ ਨੇ ਇਹਨਾਂ ਦੇ ਕਿੱਥੇ ਰਹਿੰਦੇ ਨੇ ਇਹ ਉਹ ਦੋਨੋਂ ਐਵਸਪੋਡੀ ਨੇ ਕੈਨੇਡਾ BC ਚ ਨੇ ਅੱਛਾ ਜੀ ਉਹਨਾਂ ਨੂੰ ਪਤਾ ਲੱਗ ਗਿਆ ਜੀ ਉਹਨਾਂ ਨੂੰ ਹਾਂਜੀ ਉਹਨਾਂ ਨੂੰ ਫਾਰਮ ਅੰਦਾ ਸਮਾ ਟੀਚਰ ਵੀ ਰਹੇ ਨੇ ਗਰਲ ਸਕੂਲ ਚ ਹਾਂਜੀ ਇਹ ਡੀਪੀ ਟੀਚਰ ਰਹੇ ਨੇ ਕਿਹੜੇ ਸਕੂਲ ਚ ਰਹੇ ਨੇ ਇਹ ਗਰਲ ਕੋ ਜਿਹੜਾ ਗਵਰਨ ਸਰਕਾਰੀ ਕੋ ਓਕੇ ਅੱਜ 112 ਦੇ ਥਰੂ ਕੰਪਲੇਂਟ ਮਿਲੀ ਸੀਗੀ ਜੇਦੀ ਇਤਲਾਹ ਤੇ ਜਦੋਂ ਇੱਥੇ ਪੁਲਿਸ ਪਹੁੰਚੀ ਤੇ ਦੇਖਿਆ ਹੈਗਾ ਇੱਕ ਜਗਪਾਲ कौर ਜੇਦੀ ਉਮਰ ਕਰੀਬ 80 81 ਸਾਲ ਔਰਤ ਹੈ ਉਹਦਾ ਮੂੰਹ ਵਗੈਰਾ ਗਲਾ ਘੁੱਟ ਕੇ ਕੋ ਕਤਲ ਕੀਤਾ ਹੋਇਆ ਜੇਦੀ ਮੁੱਢਲੀ ਜਿਹੜੀ ਇਨਵੈਸਟੀਗੇਸ਼ਨ ਤੇ ਅਸੀਂ ਆਪਣੀਆਂ ਫੋਰੈਂਸਿਕ ਸਾਇੰਸ ਟੀਮ ਨੂੰ ਵਲਾ ਕੇ ਤੇ ਅਸੀਂ ਸੀਨੀਅਰ ਅਫਸਰ ਸਾਰੇ ਇੱਥੇ ਮੌਕੇ ਤੇ ਐਸਐਸਪੀ ਸਾਹਿਬ ਵੀ ਸਾਡੇ ਆਏ ਤੇ ਅਸੀਂ ਜਿਹੜੀ ਉਹਨਾਂ ਦੀ ਗਾਈਡਲਾਈਨ ਦੇ ਮੁਤਾਬਕ ਇਸ ਮਰਡਰ ਨੂੰ ਟ੍ਰੇਸ ਕਰ ਲਈ ਹੁਣ ਟੈਕਨੀਕਲੀ ਹੋ ਸਾਡੇ ਸੀਸੀਟੀਵੀ ਸੈਂਟੀਫੀਕਲ ਤਰੀਕੇ ਦੇ ਨਾਲ ਦੇ ਹਰ ਇੱਕ ਐਂਗਲ ਤੋਂ ਅਸੀਂ ਤਫ਼ਤੀਸ਼ ਕਰਕੇ ਇਹਨੂੰ ਅਸੀਂ ਟ੍ਰੇਸ ਕਰਦੇ ਹਾਂ ਜੀ ਇਹ ਇਹ ਮੈਮ ਇਸ ਤਰ੍ਹਾਂ ਹੈ ਜਿਹੜੇ ਇਹ ਟੀਚਰ ਰਟਾਈਡ ਸੀਗੇ ਜਗਪਾਲ ਕੌਰ ਇਹ ਬਾਹਰ ਕੈਨੇਡਾ ਦੇ ਵਿੱਚ ਇਹਨਾਂ ਦੇ ਇੱਕ ਬੇਟੀ ਤੇ ਬੇਟਾ ਹੈ ਇਹ ਉੱਥੇ ਹੀ ਨੇ ਹੁਣ ਇਹ ਪੀਆਰ ਨੇ ਜਾਂ ਸਿਟੀਜ਼ਨ ਨੇ ਅਸੀਂ ਦੇਖਦੇ ਹਾਂ ਪੀਆਰ ਨੇ ਕਹਿੰਦੇ ਨੇ ਇਹ ਸਰ ਘਰ ਦੇ ਵਿੱਚ ਸਾਰੇ ਕੋਲ ਕੋ ਰਹੇ ਇਸਨੇ ਘਰ ਦੇ ਵਿੱਚ ਇਕੱਲੇ ਰਹਿੰਦੇ ਸੀਗੇ ਫਿਲਹਾਲ ਹਾਂ ਦੇਖੋ ਦੋ ਸਾਰੇ ਆਏ ਸੀ ਐਸੇ ਕੋਲੋਂ ਪਤਾ ਲੱਗਿਆ ਇਹ ਆਈਸੀਆ ਹੁਣੀ ਨਵੰਬਰ ਦੇ ਵਿੱਚ ਆਏ ਆ ਤਿੰਨ ਚਾਰ ਮਹੀਨੇ ਹੋਏ ਇਹਨਾਂ ਨੂੰ ਬਾਹਰੋਂ ਆਇਆ ਨੂੰ ਤੇ ਬਾਕੀ ਡਿਟੇਲ ਦੇ ਵਿੱਚ ਅਸੀਂ ਪਤਾ ਕਰਦੇ ਆ ਤੇ ਸੀਸੀਟੀਵੀ ਕੈਮਰਾ ਮੈਨ ਤਾਂ ਕੋਈ ਵਗਾਰਾ ਕੋਈ ਐਸਾ ਨਹੀਂ ਅਸੀਂ ਨਹੀਂ ਜੀ ਅਜੇ ਉਹੀ ਖੰਗਾਲ ਰਹੇ ਨੇ ਹਰ ਐਂਗਲ ਤੋਂ ਖੰਗਾਲ ਰਹੇ ਆ ਅਜੇ ਤੱਕ ਕੋਸ ਸਾਡੇ ਇਨਵੈਸਟੀਗੇਸ਼ਨ ਦੀਆਂ ਹੈਗੀਆਂ ਜਿਹੜੀਆਂ ਦਿਸ਼ਾਵਾਂ ਅਸੀਂ ਉਹਨਾਂ ਤੇ ਹਰੇਕ ਐਂਗਲ ਤੋਂ ਕੰਮ ਕਰ ਰਹੇ ਹਾਂ ਤੇ ਇਸ ਮਰਡਰ ਨੂੰ ਅਸੀਂ ਟ੍ਰੇਸ ਕਰ ਲਾਂਗੇ ਜਲਦੀ ਠੀਕ ਹੈ ਸਰ ਥੈਂਕ ਯੂ